ਇਹ ਜਿਹੜੀ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਆ ਪੀਰ ਸਖੀ ਸੁਲਤਾਨ ਲਖਦਾਤਾ ਪੀਰ ਜੀ ਸਰਕਾਰ ਦੀ ਜਗ੍ਹਾ ਤੇ ਬਹੁਤ ਹੀ ਦੂਰ ਦੂਰ ਤੋਂ ਦੁਨੀਆ ਇੱਥੇ ਦਰਸ਼ਨ ਮੇਲਾ ਕਰਨ ਆਉਂਦੀ ਆ ਇਹ ਜਗ੍ਹਾ ਨੂੰ ਤਕਰੀਬਨ ਤਕਰੀਬਨ 7 ਤੋਂ 800 ਸਾਲ ਹੋ ਗਏ ਇਹਨੂੰ ਬਣੀ ਨੂੰ ਤੇ ਇਸ ਜਗ੍ਹਾ ਤੇ ਸਰਕਾਰਾਂ ਦੇ ਆਪ ਖੁਦ ਚਰਨ ਇੱਥੇ ਪਏ ਹੋਏ ਸੀ ਬਹੁਤ ਹੀ ਮਰਾਦਾਂ ਇੱਥੋਂ ਪੂਰੀਆਂ ਹੋਈਆਂ ਸਤਿਗੁਰਾਲ ਜੀ ਸਾਰਿਆਂ ਨੂੰ ਤੇ ਇਹ ਜਿਹੜੀ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਆ ਪੀਰ ਸਖੀ ਸੁਲਤਾਨ ਲਖਦਾਤਾ ਪੀਰ ਜੀ ਸਰਕਾਰ ਦੀ ਜਗ੍ਹਾ ਪੀਰ ਨਗਾਹਾ ਲੰਗਿਆਣਾ ਮੁੱਦਕੀ ਰੋਡ ਤੇ ਇਹ ਜਗ੍ਹਾ ਸਥਿਤ ਆ ਤੇ ਬਹੁਤ ਹੀ ਦੂਰ ਦੂਰ ਤੋਂ ਦੁਨੀਆ ਇੱਥੇ ਦਰਸ਼ਨ ਮੇਲਾ ਕਰਨ ਆਉਂਦੀ ਆ ਇਹ ਜਗ੍ਹਾ ਨੂੰ ਤਕਰੀਬਨ ਤਕਰੀਬਨ 7 ਤੋਂ 800 ਸਾਲ ਹੋ ਗਏ ਇਹਨੂੰ ਬਣੀ ਨੂੰ ਤੇ ਇਸ ਜਗ੍ਹਾ ਤੇ ਸਰਕਾਰਾਂ ਦੇ ਆਪ ਖੁਦ ਚਰਨ ਇੱਥੇ ਪਏ ਹੋਏ ਸੀ ਬਹੁਤ ਹੀ ਮਰਾਦਾਂ ਇੱਥੋਂ ਪੂਰੀਆਂ ਹੋਈਆਂ ਵੜੀਆਂ ਰੌਣਕਾਂ ਲੱਗਦੀਆਂ ਹੁਣ ਆ ਚੇਤ ਦਾ ਮੇਲਾ ਚੱਲ ਰਿਹਾ ਸਰਕਾਰਾਂ ਦਾ ਤੇ ਘੱਟ ਤੋਂ ਘੱਟ 3 ਤੋਂ 4 ਲੱਖ ਬੰਦਾ ਇੱਕ ਮੇਲੇ ਤੇ ਮਦਦਰਸ਼ਨ ਕਰਨ ਆਉਂਦੇ ਆ ਇੱਥੇ ਤੇ ਆਪਣੇ ਇੱਥੇ ਬਜ਼ੁਰਗ ਸੀ ਬਾਬਾ ਬੁੱਧੂ ਸ਼ਾਹ ਫਕੀਰ ਉਹਨਾਂ ਦਾ ਵੀ ਇੱਥੇ ਢਿੱਲਾ ਬਣਿਆ ਹੋਇਆ ਤੇ ਸਰਕਾਰਾਂ ਉਹਨਾਂ ਕੋਲੇ ਖੁਦ ਆਪ ਹਾਜ਼ਰ ਨਾਜ਼ਰ ਹੋ ਕੇ ਉਹਨਾਂ ਨੇ ਇਹ ਦਰਬਾਰ ਦੀ ਉਸਾਰੀ ਕਰਵਾਈ ਸੀ ਤੇ ਉਸ ਤੋਂ ਬਾਅਦ ਇੱਥੇ 7-800 ਸਾਲ ਤੋਂ ਹੀ ਮੇਲਾ ਲੱਗਦਾ ਵੀਰਵਾਰ ਦੀ ਵੀਰਵਾਰ ਤੇ ਬਹੁਤ ਹੀ ਸੰਗਤ ਇੱਥੇ ਚਾਵਾਂ ਨਾਲ ਰੀਜਾਂ ਨਾਲ ਆਉਂਦੀ ਆ ਬੜੀਆਂ ਮਰਾਦਾਂ ਪੂਰੀਆਂ ਹੁੰਦੀਆਂ ਤੇ ਹੋਰ ਤਾਂ ਹੋਰ ਇਸ ਜਗ੍ਹਾ ਬਾਰੇ ਦੂਰ ਦੂਰ ਤੱਕ ਚਰਚੇ ਨੇ ਜੀ ਇਹ ਚਾਰ ਦਰਬਾਰ ਬਣੇ ਹੋਏ ਆ ਦੁਨੀਆ ਤੇ ਇਹ ਚਾਰਾਂ ਚੋਂ ਇੱਕ ਦਰਬਾਰ ਆ ਜੋ ਪੰਜਾਬ ਚ ਭਾਗੇਪਾਨੇ ਦੇ ਨੇੜੇ ਲੰਗਿਆਣੇ ਦੀ ਧਰਤੀ ਦੇ ਸਥਿਤ ਆ ਤਾਂ ਮੈਂ ਸਾਰਿਆਂ ਨੂੰ ਗੁਜਾਰਿਸ਼ ਕਰਾਂਗਾ ਇੱਕ ਵਾਰੀ ਜ਼ਰੂਰ ਇਸ ਜਗ੍ਹਾ ਦੇ ਦਰਸ਼ਨ ਕਰੋ ਤੇ ਆਪਣੀਆਂ ਮਰਾਦਾਂ ਪਾਓ ਆਪਣੇ ਇੱਥੇ ਸਰਕਾਰਾਂ ਦੇ ਆਉਣ ਦਾ ਜਿਹੜਾ ਕਾਰਨ ਬਣਿਆ ਉਹ ਇਧਰ ਮਾਨਸੇਵਾਲ ਰਾਜਾ ਸੀਗਾ ਜੀ ਉਹਨਾਂ ਦਾ ਬੇਟਾ ਸਤਾਂਜਿੰਦਿਆਂ ਚ ਕੈਦ ਸੀ ਮਤਲਬ ਉਹਨਾਂ ਨੂੰ ਛਡਾਉਣ ਦੇ ਲਈ ਦੁਨੀਆ ਭਰ ਦੇ ਵਾਲੀ ਬਲੀ ਪੀਰ ਪੀਰ ਬਹੁਤ ਆਏ ਫਿਰ ਉੱਥੇ ਆਵਾਜ਼ ਆਈ ਬੱਬਾ ਬੁੱਧੂ ਸ਼ਾਹ ਨਾਂ ਦਾ ਫਕੀਰ ਲੰਗਿਆਣੇ ਦੀ ਧਰਤੀ ਤੇ ਕੁੱਲੀ ਦੇ ਵਿੱਚ ਬੈਠਾ ਉਹ ਇਹਦਾ ਹੱਲ ਕਰ ਸਕਦੇ ਆ ਫਿਰ ਇਥੋਂ ਬਾਬਾ ਬੁੱਧੂ ਸ਼ਾਹ ਜੀ ਗਏ ਜਦੋਂ ਉੱਥੇ ਗਏ ਤਾਂ ਜਦੋਂ ਜਿੰਦੇ ਖੋਲੇ ਤਾਂ ਉਹ ਕਮਲਾ ਰਾਜੇ ਦਾ ਮੁੰਡਾ ਦਿਮਾਗੀ ਤੌਰ ਤੇ ਕਮਲਾ ਸੀਗਾ ਉਹਨਾਂ ਨੂੰ ਫਿਰ ਆ ਕੇ ਉਹਨਾਂ ਨੇ ਆਪਣੀ ਜਫੀ ਦੇ ਵਿੱਚ ਜਦੋਂ ਲਿਆ ਉਹਨਾਂ ਵੱਲ ਨੂੰ ਵੱਧ ਕੇ ਮਾਰਨ ਪੈਂਦਾ ਸੀ ਉਹਨਾਂ ਨੇ ਜਫੀ ਚ ਲੈ ਲਿਆ ਤੇ ਮੁੰਡਾ ਠੀਕ ਹੋ ਗਿਆ ਸੀ ਫਿਰ ਉਥੋਂ ਉਹਨਾਂ ਨੇ ਰਾਜਾ ਜੀ ਨੇ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ ਤੇ ਸਾਈਂ ਜੀ ਕਹਿੰਦੇ ਮੈਨੂੰ ਕੁਝ ਨਹੀਂ ਚਾਹੀਦਾ ਮੇਰੀਆਂ ਸਰਕਾਰਾਂ ਨੇ ਮੈਨੂੰ ਇੱਥੋਂ ਦਰਬਾਰ ਮੰਗਿਆ ਤਾਂ ਮੈਨੂੰ ਦਰਬਾਰ ਚਾਹੀਦਾ ਤਾਂ ਉਹਨਾਂ ਨੇ ਫਿਰ ਇੱਥੇ ਭੇਜਿਆ ਆਪਣਾ ਉਹ ਟਾਈਮ ਗੱਡਿਆਂ ਤੇ ਉਠਾਂ ਤੇ ਸਾਰਾ ਸਮਾਨ ਢੋ ਕੇ ਇੱਥੇ ਭੇਜਿਆ ਤਾਂ ਇਹ ਸਾਰਾ ਦਰਬਾਰ ਪ੍ਰਾਣੀ ਇੱਟ ਦਾ ਬਣਿਆ ਹੋਇਆ ਉੱਥੋਂ ਹੀ ਸਾਰਾ ਸਮਾਨ ਆਇਆ ਚੂਨਾ ਪੱਥਰ ਇੱਟਾਂ ਰੋੜੇ ਜੋ ਲੈ ਕੇ ਸਭ ਉੱਥੋਂ ਇੱਥੇ ਆਇਆ ਤਾਂ ਫੇਰੇ ਦਰਬਾਰ ਦੀ ਸਾਰੀ ਕੀਤੀ ਗਈ ਇਹ 32 ਕਿੱਲਾਂ ਦੇ ਵਿੱਚ ਜਗ੍ਹਾ ਬਣੀ ਹੋਈ ਆ ਤਾ ਸਾਰੀ ਇਹ ਜਗਾ ਜਿਹੜੀ ਆ ਉਧਰੋਂ ਰਾਜਾ ਵੱਲੋਂ ਇੱਥੇ ਸਾਰੀ ਸਰਕਾਰਾਂ ਨੂੰ ਦਿੱਤੀ ਗਈ। ਤਾਂ ਫਿਰ ਉਸ ਤੋਂ ਬਾਅਦ ਸਾਡੇ ਜਿਵੇਂ ਕਹਿ ਲੋ ਵੀ ਹੁਣ ਨੌਵੀਂ ਪੀੜੀ ਤੇ ਵਾਰਸਾਂ ਸੀ। ਨੌ ਪੀੜੀਆਂ ਹੋ ਗਈਆਂ ਸਾਨੂੰ ਇੱਥੇ ਦਰਬਾਰ ਤੇ। ਤਾਂ ਉਦੋਂ ਤੋਂ ਇਹ ਪਰੰਪਰਾਵਾਂ ਚੱਲਦੀਆਂ ਆ ਰਹੀਆਂ। ਦਰਬਾਰ ਵੱਧਦਾ ਜਾ ਰਿਹਾ। ਸਾਰਾ ਜਿਵੇਂ ਸੰਗਤ ਵਧੀ ਓਵੇਂ-ਓਵੇਂ ਇਸ ਦਰਬਾਰ ਦੀ ਚਰਚਾ ਵਧਦੀ ਗਈ। ਸਹੂਲਤਾਂ ਵਧਦੀਆਂ ਗਈਆਂ। ਫਿਰ ਜਿਵੇਂ ਕਹਿਣ ਚ ਆਇਆ ਵੀ ਕਈ ਸੁੱਖਾਂ ਪੂਰੀਆਂ ਹੋਣ ਦੇ ਕਾਰਨ ਇੱਥੇ ਜਿਵੇਂ ਸੰਗਤ ਆਉਂਦੀ ਆ ਉਹਦੇ ਬੱਚਿਆਂ ਦੀਆਂ ਸੁੱਖਾਂ ਲਾਉਂਦੀ ਆ ਅੱਗੇ ਦੀ ਅੱਗੇ ਪਰਿਵਾਰ ਜੁੜਦੇ ਗਏ ਮੈਂ ਜਦੋਂ ਬਚਪਨ ਚ ਦੇਖਦਾ ਸੀਗਾ 4-500 ਬੰਦਾ ਵੀਰਵਾਰ ਨੂੰ ਆਉਂਦਾ ਹੁੰਦਾ ਸੀ ਤੇ ਅੱਜ ਜਿਵੇਂ ਜਿਵੇਂ ਮਹਿਮਾ ਵੱਧਦੀ ਆ ਰਹੀ ਆ ਤੇ ਓਵੇਂ ਓਵੇਂ ਹੁਣ ਇੱਥੇ ਇਕੱਠ ਵੱਧਦਾ ਜਾ ਰਿਹਾ ਤੇ ਮੈਂ ਤਾਂ ਇਹੀ ਕਹੂੰਗਾ ਵੀ ਅਸੀਂ ਕਰਮਹਾਲੇ ਆ ਜੋ ਇੱਥੇ ਧਰਤੀ ਤੇ ਜਨਮ ਲਿਆ ਹਨ ਅਸੀਂ ਤਾਂ ਬੁੱਕਲ ਚ ਹੀ ਪਲੇ ਆ ਇਹਨਾਂ ਦੇ ਤੇ ਵਧੀਆ ਸਾਰਾ ਕੁਝ ਠੀਕ ਠਾਕ ਚੱਲੀ ਜਾਂਦਾ ਉਹ ਸਾਹਮਣੇ ਵਾਣ ਬੇਰੀਆਂ ਜਿਹੜੀਆਂ ਉਹ ਵੀ ਪ੍ਰਾਣੀਆਂ ਹੀ ਇੱਥੇ ਉਵੇਂ ਹੀ ਯਾਦਗਰੀ ਰੱਖੀ ਹੋਈ ਆ ਆ ਸਾਡੇ ਇੱਥੇ ਤਿੰਨ ਪਰਿਵਾਰ ਆ ਬਾਬਾ ਦੀਪਕ ਸੋਨੀ ਜੀ ਸਾਡੇ ਸਭ ਤੋਂ ਵੱਡੇ ਹੁਣ ਜਿਹੜੇ ਚਾਚਾ ਜੀ ਆ ਤੇ ਆ ਚਾਚਾ ਜੀ ਹਰਦੀਪ ਸੋਨੀ ਜੀ ਤੇ ਸਾਡੇ ਸੰਦੀਪ ਸੋਨੀ ਜੀ ਫਿਰ ਸਾਡੇ ਮੇਰਾ ਛੋਟਾ ਬ੍ਰਦਰ ਆ ਜਾਂਦਾ ਰਾਹੁਲ ਸੋਨੀ ਗੁਰਪ੍ਰੀਤ ਸੋਨੀ ਕ੍ਰਿਸ਼ਨ ਲਾਲ ਸਾਰੇ ਸਾਡੇ ਹੁਣ ਇੱਕ ਕਿਤਾਬ ਵੀ ਲਿਖੀ ਹੋਈ ਆ ਇੱਕ ਆਪਣੇ ਹਰ ਹਰਪ੍ਰੀਤ ਚੀਮਾ ਜੀ ਹਰਪ੍ਰੀਤ ਚੀਮਾ ਜੀ ਨੇ ਕਿਤਾਬ ਲਿਖੀ ਆ ਦੁਨੀਆ ਭਰ ਦੇ ਪੀਰ ਫਕੀਰ ਉਹਨਾਂ ਦੇ ਵਿੱਚ ਸਾਡੇ ਪਰਿਵਾਰ ਦਾ ਕੁਰਸੀ ਨਾਮਾ ਵੀ ਉੱਥੇ ਹਾਜ਼ਰ ਆ ਵੀ ਇਹ ਇਥੋਂ ਦੇ ਵਾਰਿਸ ਨੇ ਤਾਂ ਜਿਹੜੀਆਂ ਜਿਹੜੀਆਂ ਵੀ ਉਸ ਟਾਈਮ 'ਚ ਸਾਡੇ ਬਜ਼ੁਰਗਾਂ ਨੇ ਸਾਨੂੰ ਦਿੱਤੀਆਂ ਹੁਣ ਸਾਨੂੰ ਉਹਨਾਂ ਨੇ ਇੱਕੋ ਚੀਜ਼ ਸਿਖਾਈ ਆ ਵੀ ਆਪਾਂ ਨਾ ਕਿਸੇ ਦੀ ਪੁੱਛ ਕੱਢਣੀ ਆ ਨਾ ਕਿਸੇ ਨੂੰ ਕੋਈ ਦੱਸਣਾ ਸਾਨੂੰ ਅਰਦਾਸ ਬਖਸ਼ੀ ਹੋਈ ਐ ਇੱਕ ਅਸੀਂ ਬਸ ਓਟਾਰ ਹੀ ਬਾਬੇ ਦੀ ਪੜ ਸਕਦੇ ਆ ਜੇ ਕੋਈ ਵੀ ਦੁੱਖ ਦਰਦ ਆਪਦਾ ਲੈ ਕੇ ਆਉਂਦਾ ਤਾਂ ਅਸੀਂ ਉਹਦੀ ਅਰਦਾਸ ਕਰਦੇ ਆਂ ਸਾਨੂੰ ਅਰਦਾਸ ਤੋਂ ਬਿਨਾ ਕੋਈ ਹੁਕਮ ਨਹੀਂ ਜਦੋਂ ਵੀ ਜਿਹਦੀ ਵੀ ਅਰਦਾਸ ਅਸੀਂ ਕਰਦੇ ਆਂ ਤਾਂ ਉਹ ਮਾਲਕ ਸੁਣਦੇ ਆਂ ਤਾਂ ਅਸੀਂ ਲੋਕਾਂ ਨੂੰ ਵੀ ਇਹੀ ਗੱਲ ਕਹਿਣਾ ਚਾਹਾਂਗੇ ਵੀ ਜਿਹੜੇ ਪੁੱਛਾਂ ਦਸਾਂ ਵਾਲੇ ਬਾਬਿਆਂ ਦੇ ਚੱਕਰਾਂ ਦੇ ਵਿੱਚ ਨਾ ਪਾਓ ਜੇ ਵੀ ਕਿਸੇ ਨੂੰ ਵੀ ਕੋਈ ਦੁੱਖ ਸੋਖਾ ਤਾਂ ਆਪਦਾ ਇੱਥੇ ਆ ਕੇ ਸਿੱਧਾ ਸਲਾਮੀ ਦਿਓ ਮਾਲਕ ਮੂਰੇ ਫਰਿਆਦ ਕਰੋ ਅਰਦਾਸ ਕਰੋ ਤਾਂ ਤੁਹਾਡੀ ਪੂਰੀ ਹੋਊਗੀ ਕਿਸੇ ਵਿਮਾ ਭਰਮਾ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਇਤਿਹਾਸਕ ਜਗ੍ਹਾ ਬਣੀ ਹੋਈ ਆ ਹਰੇਕ ਦਾ ਦੁੱਖ ਦਰਦ ਮਹਾਰਾਜ ਸੁਣਦੇ ਆ ਜਦੋਂ ਵੀ ਆਓ ਤੁਹਾਡੀ ਮਨੋ ਕਾਮਨਾ ਪੂਰੀ ਹੋਊਗੀ